ਮੈਂ ਅਭਿਜੋਤ ਬੁੱਟਰ ਡਾਇਰੀ ਫਾਰਮ ਤੋਂ। ਅੱਜ ਆਪਾਂ ਕਰਦੇ ਆ ਗੱਲ ਮੁਰਗੀਆਂ ਬਾਰੇ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਨਿੱਕੇ ਅਭਿਜੋਤ ਨਾਲ ਆਪਾਂ ਗੱਲ ਕਰਦੇ ਹਾਂ। ਉਮਰ ਹੈਗੀ ਆ ਛੇ ਸਾਲ ਤੇ ਇਹਨਾਂ ਨੇ ਮੁਰਗੀਆਂ ਰੱਖੀਆਂ ਹੋਈਆਂ ਘਰ ਦੇ ਵਿੱਚ, ਛੱਤ ਤੇ ਰੱਖੀਆਂ ਹੋਈਆਂ ਤੇ ਵਧੀਆ ਮੁਰਗੀ ਪਾਲਕ ਆ ਇਹ। ਤੇ ਇਹ ਜਿਹੜੀਆਂ ਮੁਰਗੀਆਂ ਬਾਰੇ ਆਪਾਂ ਇਹ ਅਭਿਜੋਤ ਨਾਲ ਗੱਲਬਾਤ ਕਰਦੇ ਹਾਂ। ਅਭਿਜੋਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਲੁਧਿਆਣੇ ਤੋਂ। ਸਾਡੇ ਪੂਰੀਆਂ ਮੁਰਗੀਆਂ ਰੱਖੀਆਂ ਹੋਈਆਂ ਨੇ ਸੋਲਾਂ ਤੇ ਮੁਰਗੇ ਚਾਰ ਨੇ।
ਕਿੰਨਾ ਟਾਈਮ ਹੋ ਗਿਆ ਮੁਰਗੀਆਂ ਰੱਖੀਆਂ ਨੂੰ?
ਚਾਰ ਮਹੀਨੇ ਹੋ ਗਏ ਸਾਨੂੰ ਰੱਖਿਆਂ ਨੂੰ।
ਠੀਕ ਹੈ, ਤੇ ਇਹ ਖਾਂਦੀਆਂ ਕੀ ਆ, ਇਹਦੇ ਬਾਰੇ ਦੱਸੇਂਗਾ ਵੀ ਕੀ ਕੀ ਖਾਂਦੀਆਂ?
ਇਹ ਦਾਣਾ ਖਾਂਦੀਆਂ ਨੇ, ਫਰੂਟ ਦੇ ਛਿਲਕੇ ਖਾਂਦੀਆਂ ਨੇ, ਸਾਰਾ ਕੁਝ ਖਾ ਲੈਂਦੀਆਂ ਨੇ।
ਜੀ, ਤੇ ਆਂਡੇ ਆਂਡੇ ਵੀ ਦਿੰਦੀਆਂ ਨੇ ਇਹ?
ਹਾਂਜੀ, ਅੰਡੇ ਵੀ ਦਿੰਦੀਆਂ ਨੇ। ਇੱਕ ਦਿਨ ਚ ਪੰਜ ਛੇ ਅੰਡੇ ਦਿੰਦੀਆਂ ਨੇ।
ਠੀਕ ਹੈ, ਵੀ ਹਾਲੇ ਥੋੜੀਆਂ ਮੁਰਗੀਆਂ ਜਿਹੜੀਆਂ ਉਹ ਆਂਡੇ ਦਿੰਦੀਆਂ ਨਾ, ਸਾਰੇ ਸਾਰੀਆਂ ਨਹੀਂ ਦੇਣ ਲੱਗੀਆਂ ਮੁਰਗੀਆਂ।
ਹਾਂਜੀ।
ਤੇ ਆਂਡੇ ਤੂੰ ਖਾ ਲੈਣਾ?
ਮੈਂ ਮੈਂ ਤਾਂ ਖਾ ਲੈਣਾ ਵਾ।
ਅੱਛਾ, ਠੀਕ ਹੈ। ਤੇ ਇਹ ਤੈਨੂੰ ਕਿਵੇਂ ਲੱਗਦਾ, ਮੁਰਗੀਆਂ ਰੱਖਣੀਆਂ ਚੰਗਾ ਲੱਗਦਾ ਕਿ ਨਹੀਂ?
ਚੰਗਾ ਲੱਗਦਾ ਵਾ, ਇਹ ਤਾਂ ਹੁੰਦਾ ਹੀ ਆ।
ਅੱਛਾ, ਠੀਕ ਹੈ। ਤੇ ਜਿਹੜੀ ਇੱਧਰ ਜਿਹੜੀਆਂ ਮੁਰਗੀਆਂ ਇੱਧਰ ਰੱਖੀਆਂ ਵੀਆਂ ਖੁੱਡੇ ਦੇ ਵਿੱਚ, ਇਹ ਮੈਂ ਕਹਿੰਦਾ ਇਹ ਬੱਚੇ ਕੱਢ ਰਹੀਆਂ ਹਨਾ?
ਹਾਂਜੀ। ਹਾਂਜੀ।
ਕਿੰਨੇ ਬੱਚੇ ਕੱਢੇ ਹੋਏ ਇਹਨਾਂ ਦੇ ਕਿ ਕੱਢਣੇ ਹਾਲੇ?
ਕੱਢਣੇ ਆ ਹਲੇ, ਬਾਲੇ ਆ, ਬਾਲੇ ਨਹੀਂ ਕੱਢੇ ਹੈਗੇ।
ਆਂਡੇ ਰੱਖੀਆਂ ਤੇ ਆਂਡਿਆਂ ਤੇ ਬੈਠੀਆਂ ਨਾ?
ਹਾਂਜੀ, ਇਹ ਜਿਹੜੀ ਪਿੰਜਰੇ ਦੇ ਨਾਲ ਵਾਲੀ ਮੁਰਗੀ ਆ, ਇਹ ਇਹ ਊਈਂ ਬਾਹਲੀ ਸ਼ਰਾਰਤੀ ਆ, ਨਾਲੇ ਇਹ ਬਾਹਲਾ ਸ਼ਰਾਰਤਾਂ ਕਰਦੀ ਆ ਇਹ।
ਹਾਂ, ਤੇ ਲੜਦੇ ਕਿੰਨੇ ਕੁ ਇਹ ਆਪਸ ਵਿੱਚ? ਜਿਹੜੇ ਮੁਰਗੇ ਕਹਿੰਦੇ ਵੀ ਮੁਰਗੇ ਆਪਣੇ ਲੜਦੇ ਬਹੁਤ ਨੇ, ਹੈਂ?
ਇਹ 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 ਤਾਂ ਨਹੀਂ ਪਤਾ ਫਿਰ, ਇਹ ਲੜਦੇ ਸਾਰੇ ਹੀ ਲੜਦੇ ਨੇ ਵੈਸੇ।
ਹਾਂ, ਬਾਕੀ ਆਹ ਚੀਜ਼ ਆ, ਜਿਵੇਂ ਹੁਣ ਘਰ ਦੇ ਵਿੱਚ ਆਪਣਾ ਸਬਜ਼ੀਆਂ ਦੀਆਂ ਵੇਸਟ ਹੁੰਦੀ ਆ ਨਾ ਚੀਜ਼ਾਂ, ਇਹ ਸਾਰੀਆਂ ਇਹ ਖਾ ਲੈਂਦੀਆਂ।
ਹਾਂਜੀ।
ਆਹ ਦਾਣਾ ਵੀ ਚਲੋ ਘਰੇ ਹੀ ਆਪਣਾ ਹੁੰਦਾ ਤੇ ਇਹ ਮਟੀਰੀਅਲ ਸਾਰਾ ਖਾ ਲੈਂਦੀਆਂ ਹਨਾ।
ਹਾਂਜੀ। ਹਾਂਜੀ।
ਤੇ ਜਿਵੇਂ ਆ ਤੁਸੀਂ ਥੋੜੇ ਥੋੜੇ ਰੋੜੇ ਰੱਖੇ ਹੋਏ ਆ, ਰੋੜੇ ਖਾ ਰਹੀਆਂ ਹਨਾ, ਬਰੀਕ ਬਰੀਕ ਕੰਕਰੀਟ ਆ ਜਿਹੜੀ ਉਹ ਵੀ ਖਾ ਰਹੀਆਂ ਨੇ ਇਹ।
ਹਾਂਜੀ। ਹਾਂਜੀ।
ਠੀਕ ਹੈ, ਤੇ ਇਹਨਾਂ ਦੇ ਹਜ਼ਮ ਹੋ ਜਾਂਦਾ? ਇਹਨਾਂ ਦੇ ਦੰਦ ਹੁੰਦੇ ਆ?
ਦੰਦ ਤਾਂ ਨਹੀਂ ਹੁੰਦੇ, ਉਹੀ ਲੰਘਾ ਲੈਂਦੀਆਂ ਨੇ ਬਸ।
ਅੱਛਾ, ਉਹ ਲੰਘਾ ਲੈਂਦੀਆਂ, ਹਜ਼ਮ ਕਰ ਲੈਂਦੀਆਂ ਹਨਾ।
ਹਾਂਜੀ।
ਇਹ ਤੈਨੂੰ ਕੁਛ ਕਹਿੰਦੀਆਂ ਨੀ? ਜਿਵੇਂ ਕਹਿੰਦੇ ਹੁੰਦੇ ਮੁਰਗੇ ਮਗਰ ਆਪਦੇ ਆਹ ਫੰਗ ਜੇ ਮਾਰਦੇ ਹੁੰਦੇ ਆ, ਤੈਨੂੰ ਮਾਰਦੇ ਨਹੀਂ ਇਹ?
ਇਹ ਕੁਛ ਕਹਿੰਦੀਆਂ ਨਹੀਂ, ਇਹ ਮੈਨੂੰ ਜਾਣਦੀਆਂ ਨੇ ਤਾਂ ਕਰਕੇ ਕੁਛ ਕਹਿੰਦੀਆਂ ਨਹੀਂ ਇਹ।
ਤੇ ਇਹਨੂੰ ਤੂੰ ਫੜ ਲੈਣਾ ਹੁੰਦਾ ਜੇ ਫੜਨਾ?
ਫੜ ਤਾਂ ਲੈਣਾ ਹੁਣ ਕਦੇ ਕਦੇ, ਹੁਣ ਇਹ ਡਰਦੀਆਂ ਨੇ ਤਾਂ ਕਰਕੇ ਫੜ ਨਹੀਂ ਹੁੰਦਾ, ਇੱਧਰ ਉੱਧਰ ਭੱਜਦੀਆਂ ਨੇ ਇਹ।
ਅੱਛਾ, ਭੱਜਦੀਆਂ ਨੇ ਹੈਂ, ਠੀਕ ਹੈ।
ਹਾਂਜੀ।
ਤੇ ਇਹ ਦੇਸੀ ਮੁਰਗੀਆਂ ਕਿਹੜੀਆਂ ਨੇ?
ਦੇਸੀ ਹੋਈ ਮੁਰਗੀਆਂ ਨੇ। ਮੁਰਗੇ ਪਤਾ ਨਹੀਂ ਦੇਸੀ ਆ ਜਾਂ ਉਹ ਦੂਜੇ ਹੀ ਆ।
ਅੱਛਾ ਜੀ। ਆਪਾਂ ਜਿਹੜਾ ਮੁਰਗਾ ਫੜ ਲਿਆ ਤੇ ਅਭਿਜੋਤ ਨੇ ਇੱਕ ਸ਼ਰਤ ਰੱਖੀ ਆ, ਕਹਿੰਦਾ ਜੇ ਸਾਡੇ ਕੋਲੇ ਰਹੇਗਾ ਹਨਾ, ਇੱਕ ਦਿਨ ਦੀਆਂ ਚਾਰ ਮੁਰਗੀਆਂ।
ਹਾਂਜੀ। ਹਾਂਜੀ।
ਤੇ ਅਭਿਜੋਤ ਕੋਲ ਹੈਗੀਆਂ ਵੀਹ, ਤੇ ਇਹ ਕਹਿੰਦਾ ਵੀ ਪੰਜ ਛੇ ਦਿਨ ਰਹਿ ਲਓ, ਫਿਰ ਤਾਂ ਸਾਰੀਆਂ ਮੁਰਗੀਆਂ ਸਾਡੀਆਂ ਹੋ ਜਾਣਗੀਆਂ।
ਹਾਂਜੀ।
ਹੈਂ, ਤੂੰ ਸ਼ਰਤ ਰੱਖੀ ਆ ਵੀ ਇੱਕ ਦਿਨ ਦੀਆਂ ਚਾਰ ਮੁਰਗੀਆਂ ਦੇਣੀਆਂ।
ਹਾਂਜੀ।
ਤੇ ਇਹ ਤਾਂ ਫਿਰ ਸਾਰੀਆਂ ਮੁਰਗੀਆਂ ਸਾਡੀਆਂ ਹੋ ਜਾਣਗੀਆਂ ਯਾਰ। ਤੇ ਆਹ ਜਿਹੜਾ ਮੁਰਗਾ ਇਹ ਦੰਦੀ ਤਾਂ ਨਹੀਂ ਵੱਢਦਾ?
ਹਾਂਜੀ। ਨਹੀਂ, ਇਹ ਕੁਛ ਨਹੀਂ ਕਹਿੰਦਾ ਹੈਗਾ, ਉਹੀ ਬਸ ਉਹ ਲੜਾਈ ਲੜਾਈ ਕਰਦਾ ਬਸ, ਹੋਰ ਕੁਛ ਨਹੀਂ ਕਹਿੰਦਾ ਹੈਗਾ।
ਅੱਛਾ,
ਕਿਸੇ ਨੂੰ ਕੁਛ ਨਹੀਂ ਕਹਿੰਦਾ ਇਹ ਬਸ।
ਠੀਕ ਹੈ। ਤੇ ਜਿਹੜਾ ਆਹ ਮੁਰਗਾ ਹੁਣ ਤਾਂ ਹੁਣ ਆਹ ਫੜ ਲਿਆ ਹਨਾ, ਤੇ ਇਹ ਮੁਰਗਾ ਹੁਣ ਸਾਡਾ ਹੋ ਗਿਆ ਨਾ, ਇਹ ਲੈ।
ਹਾਂਜੀ। ਤੁਸੀਂ ਰੱਖ ਲਓ, ਛੇ ਸੱਤ ਦਿਨ ਰਹਿ ਜਾਓ ਫਿਰ।
ਅੱਛਾ, ਛੇ ਸੱਤ ਦਿਨ ਰਹਿ ਗਏ, ਫਿਰ ਇਹ ਕਹਿੰਦਾ ਵੀ ਬਈ ਮੁਰਗਾ ਵੀ ਤੁਹਾਡਾ।
ਹਾਂ। ਹਾਂ।
ਤੇ ਵਧੀਆ ਇੱਕ ਇਹ ਬਾਂਗ ਯਾਰ ਇਹ ਚਾਰ ਵਜੇ ਦਿੰਦੇ ਹੁੰਦੇ ਤਾਂ ਅੱਜ ਤਾਂ ਬਾਹਲਾ ਟਾਈਮ ਹੋਇਆ ਪਿਆ, ਹੁਣ ਗਿਆਰਾਂ ਵਜੇ ਬਾਂਗ ਦਿੰਦਾ ਤਾਂ, ਤੇ ਮੁਰਗਾ ਤਾਂ ਚਾਰ ਵਜੇ ਬਾਂਗ ਦਿੰਦਾ ਹੁੰਦਾ।
ਹਾਂ।
ਲੇਟ ਹੋਏ ਪਿਆ ਨਾ ਅੱਜ ਕੱਲ੍ਹ ਦੇ ਮੁਰਗੇ ਵੀ, ਮੈਂ ਕਹਿੰਦਾ ਪਹਿਲਾਂ ਵਾਲੇ ਮੁਰਗੇ ਨਹੀਂ ਰਹੇ ਨਾ।
ਹਾਂਜੀ। ਹਾਂਜੀ।
ਠੀਕ ਹੈ ਨਾ, ਬਾਹਲਾ ਲੇਟ ਆਹ ਜਿਹੜਾ ਹੁੰਦਾ ਬਾਂਗ ਦਿੰਦਾ ਇਹ।
ਇਹ ਮੁਰਗਾ।
ਤੇ ਆਹ ਛੱਡਤਾ, ਚੱਲ ਆਪਾਂ ਕੋਈ ਗੱਲ ਨਹੀਂ, ਲੈ ਕੇ ਨਹੀਂ ਆਂਦੇ। ਹੋਰ ਦੱਸ ਇਹਨਾਂ ਬਾਰੇ ਕੀ ਜਾਣਕਾਰੀ ਦੇ ਸਕਦਾ ਤੁਹਾਨੂੰ?
ਇਹਨਾਂ ਬਾਰੇ ਬਾਹਲਾ ਕੁਝ ਨਹੀਂ ਪਤਾ, ਬਸ ਇਹ ਦਾਣਾ ਖਾਂਦੇ ਨੇ, ਹੋਰ ਸਾਰਾ ਕੁਝ ਖਾਂਦੇ ਨੇ ਇਹ।
ਠੀਕ, ਇੱਕ ਮੈਂ ਕਹਿੰਦਾ ਸਹਾਇਕ ਧੰਦਾ ਹਨਾ, ਵੀ ਜੇ ਆਪਾਂ ਕੋਈ ਹੋਰ ਕੰਮ ਕਾਰ ਕਰਦੇ ਆ ਵੀ ਇਹਨਾਂ ਤੋਂ ਚਲੋ ਸਾਈਡ ਬਿਜ਼ਨਸ ਕਹਿ ਦਈਏ, ਸਾਈਡ ਬਿਜ਼ਨਸ ਹਨਾ, ਤੇ ਚੰਗੀ ਇਨਕਮ ਆ ਜਿਨ੍ਹਾਂ ਕੋਲੇ ਸਮਾਂ ਹੈਗਾ ਤੇ ਜਾਂ ਕੋਈ ਫਾਲਤੂ ਜਗ੍ਹਾ ਪਈ ਆ ਸਾਈਡ ਤੇ ਘਰ ਦੇ, ਉੱਥੇ ਪਿੰਜਰਾ ਬਣਾ ਕੇ ਰੱਖ ਸਕਦੇ ਆ ਥੋੜ੍ਹਾ ਜਿਹਾ ਨਾ, ਛੱਤ ਤੇ ਵੀ ਰੱਖ ਸਕਦੇ ਆ।
ਹਾਂਜੀ। ਹਾਂਜੀ। ਹਾਂਜੀ।
ਬਹੁਤ ਘਰਾਂ ਦੇ ਵਿੱਚ ਮੁਰਗੇ ਰੱਖੇ ਹੋਏ ਜਿਵੇਂ ਤੁਸੀਂ ਰੱਖੇ ਹੋਏ ਆ, ਤੇ ਇਹ ਵਧੀਆ, ਨਾਲੇ ਤਾਂ ਇਨਕਮ ਆ, ਤੇ ਇਹਨਾਂ ਦੀ ਦਿਨੋਂ ਦਿਨ ਗਿਣਤੀ ਵੱਧ ਗਈ ਆ, ਘਟਦੀ ਨਹੀਂ ਹਨਾ।
ਹਾਂਜੀ। ਹੂੰ।
ਕਿਵੇਂ ਲੱਗਦਾ ਤੈਨੂੰ ਮੁਰਗੀਆਂ ਰੱਖ ਕੇ, ਵਧੀਆ ਲੱਗਦਾ?
ਹਾਂਜੀ, ਵਧੀਆ ਲੱਗਦਾ ਮੈਨੂੰ ਤਾਂ।
ਤੇ ਚੱਲ ਇੱਕ ਤਾਂ ਹੁੰਦੀ ਹੈ ਖੇਡ, ਆਪਾਂ ਮੋਬਾਈਲਾਂ ਤੇ ਖੇਡ ਗੇਮ ਖੇਡਦੇ ਆ, ਤੇ ਉਹੀ ਚੱਲ ਤੂੰ ਜਿਹੜਾ ਇੱਧਰ ਸਮਾਂ ਮੁਰਗੀਆਂ ਵੱਲ ਕੱਢ ਦਿੰਦਾ ਹਨਾ, ਤੇ ਇਹਨਾਂ ਨੂੰ ਦਾਣਾ ਦੂਣਾ ਪਾਉਣਾ, ਹੋਰ ਸਾਰਾ ਕੁਝ ਕਰਦਾ, ਤੇ ਇਹ ਵੀ ਇੱਕ ਵਧੀਆ ਚੀਜ਼ ਆ।
ਹਾਂਜੀ। ਹਾਂਜੀ।
ਤੇ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਦੇ ਜਿਹੜੇ ਨਿੱਕੇ ਨਿੱਕੇ ਬੱਚੇ ਆ ਮੋਬਾਈਲਾਂ 'ਚ ਬਿਜ਼ੀ ਆ ਨਾ, ਤੇ ਤੂੰ ਉਹੀ ਟਾਈਮ ਇਹਨਾਂ ਮੁਰਗੀਆਂ ਲਈ ਕੱਢਦਾ, ਵਧੀਆ ਗੱਲ ਆ ਯਾਰ ਹਨਾ।
ਹਾਂਜੀ। ਹਾਂਜੀ।
ਐਂ ਕਰਨਾ ਚਾਹੀਦਾ ਬੱਚਿਆਂ ਨੂੰ, ਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਬਿਜ਼ਨਸਮੈਨ ਬਣੇਗਾ ਤੂੰ, ਤੇ ਚੰਗੀਆਂ ਚੰਗੀਆਂ ਤੈਨੂੰ ਗੱਡੀਆਂ ਦਾ ਵੀ ਸ਼ੌਕੀਨ ਆ ਨਾ, ਤੇ ਗੱਡੀਆਂ ਵੀ ਫਿਰ ਲਿਆਏਗਾ ਫਿਰ ਪੂਰੀਆਂ ਹਨਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੂੰਗਾ ਵੀ ਇਹ ਮੁਰਗੀਆਂ ਰੱਖਣੀਆਂ ਚਾਹੀਦੀਆਂ ਕਿ ਨਹੀਂ?
ਰੱਖਣੀਆਂ ਰੱਖਣੀਆਂ ਚਾਹੀਦੀਆਂ ਇਹ ਸਾਰੀਆਂ ਨੂੰ।
ਤੇ ਆਪਾਂ ਨੂੰ ਫਾਇਦਾ ਹੀ ਹੈ ਨਾ, ਪੈਸੇ ਕਮਾ ਕੇ ਦੇਣਗੀਆਂ, ਤੇ ਥੋੜ੍ਹਾ ਜਿਹਾ ਟਾਈਮ ਕੱਢਣਾ ਪੈਂਦਾ ਬਸ।
ਹਾਂਜੀ। ਨਾਲੇ ਆਪਾਂ ਆਂਡੇ ਦੁਕਾਨ ਤੋਂ ਲੈ ਕੇ ਆਉਂਦੇ ਆ, ਇਹ ਤਾਂ ਐਵੇਂ ਹੀ ਦੇ ਦਿੰਦੇ ਆ ਬਿਨਾਂ ਪੈਸਿਆਂ ਤੋਂ।
ਹਾਂ, ਇੱਕ ਵਾਰੀ ਪੈਸੇ ਲਾਏ ਆ, ਆਂਡੇ ਵੀ ਮਿਲਦੇ ਆ। ਤੇ ਹੁਣ ਸਰਦੀਆਂ ਸਰਦੀਆਂ 'ਚ ਚਲੋ ਆਪਾਂ ਨੂੰ ਆਂਡੇ,
ਕੋਈ ਬਾਹਰ ਹੀ ਨਹੀਂ ਜਾਂਦਾ ਲੋਕ।
ਹਾਂ
ਅਸੀਂ ਇਹਨਾਂ ਨੂੰ ਦੋ ਤਿੰਨ ਘੰਟੇ ਖੁੱਲੇ ਛੱਡਦੇ ਆ।
ਇੱਕ ਮਿੰਟ।
ਆਹ ਇਹਦੇ ਖੁੱਡੇ 'ਚ ਵੀ ਰਹਿੰਦੀਆਂ ਨੇ ਤੇ ਇਹ ਪਾਣੀ ਸਾਰਾ ਕੁਝ ਪੀ ਲੈਂਦੀਆਂ ਨੇ।
ਠੀਕ ਆ। ਤੇ ਬਿੱਲੀ ਤਾਂ ਨਹੀਂ ਪੈਂਦੀ ਇਹਨਾਂ ਨੂੰ?
ਬਿੱਲੀ ਤਾਂ ਨਹੀਂ ਪੈਂਦੀ, ਆ ਪਿੰਜਰਾ ਵੱਡਾ ਰੱਖਿਆ ਹੋਇਆ ਲੋਹੇ ਦਾ।
ਤੇ ਬਾਕੀ ਤੇਰੇ ਕੋਲ ਡੰਡਾ ਵੀ ਹੁੰਦਾ ਨਾ ਬਿੱਲੀ ਦੇ, ਫਿਰ ਢੂਹੀ ਚ ਮਾਰਦਾ ਜੇ ਬਿੱਲੀ ਆਉਂਦੀ ਹੈ ਨਾ।
ਹਾਂਜੀ ਹਾਂਜੀ ਹਾਂ, ਪਹਿਲਾਂ ਇੱਕ ਵਾਰੀ ਉਹ ਆਈ ਸੀ ਜਦੋਂ ਅਸੀਂ ਰੱਖੀਆਂ ਸੀਗੀਆਂ, ਉਹ ਤੋਂ ਬਾਅਦ ਨਹੀਂ ਆਉਂਦੀ ਹੈਗੀ।
ਅੱਛਾ ਅੱਛਾ, ਬਾਅਦ ਨਹੀਂ।
ਹੂੰ।
ਠੀਕ ਆ।
ਤੇ ਤੁਹਾਡਾ ਵੱਲ ਦਰਦ ਹੋਣ ਲੱਗ ਗਿਆ ਪੈਰਾਂ 'ਚ।
ਅਭੀ ਜੋ ਤਾਂ ਆ ਜਿਹੜਾ ਮੁਰ- ਮੁਰਗਾ ਤੇਰਾ ਫੜਿਆ ਵਾ ਨਾ, ਤੇ ਇਹਨੂੰ ਕੀ ਹੋ ਗਿਆ ਸੀਗਾ?
ਹਾਂਜੀ। ਅਹ ਇਹ ਨਾ ਇਹਦੇ ਸੱਟ ਵੱਜਦੀ ਸੀਗੀ ਤੇ ਇਹ ਲੜਦੇ ਵਾਲੇ ਨੇ, ਤਾਂ ਕਰਕੇ ਸੱਟ ਵੱਜ ਗਈ।
ਹਾਂ,
ਇਹਦਾ ਹੁਣ ਟ੍ਰੀਟਮੈਂਟ ਕਰਦੇ ਹਾਂ ਅਸੀਂ, ਦਵਾਈ ਲਾਉਂਦੇ ਪਏ ਆ।
ਤੇ ਇਹਦੇ ਦਵਾਈ ਪਹਿਲਾਂ ਮੈਂ ਕਹਿੰਦਾ ਹੁਣ ਅੱਗੇ ਨਾਲ ਤੂੰ ਕਹਿੰਦਾ ਵੀ ਇਹ ਠੀਕ ਹੋ ਗਿਆ ਨਾ, ਪਹਿਲਾਂ ਜ਼ਿਆਦਾ ਇਹਦੇ ਸੱਟ ਵੱਜੀ ਸੀ।
ਹਾਂਜੀ ਹਾਂਜੀ
ਹਾਂ, ਚੱਲ ਲਾ ਦੇ ਫਿਰ ਦਵਾਈ।
ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ, ਹਾਂ।
ਠੀਕ ਹੈ, ਹੁਣ ਤਾਂ ਪੈਰ ਠੀਕ ਹੋ ਗਿਆ ਨਾ, ਪਹਿਲਾਂ ਜ਼ਿਆਦਾ ਖਰਾਬ ਸੀ।
ਇੱਧਰ। ਬਸ ਬਸ, ਇੱਧਰ ਵੀ ਲਾ ਦੇ, ਇੱਧਰ ਹੋਰ।
ਹਾਂਜੀ। ਇਹ ਹਾਂ, ਹੋਰ ਠੀਕ ਹੋ ਗਏ।
ਇੱਧਰ ਇੱਧਰ ਉਹ ਪੈਰ ਥੱਲੇ ਥੱਲੇ ਥੱਲੇ।
ਹਾਂਜੀ, ਹੁਣ ਤਾਂ।